ਸਾਲ ਚੜਿਆ ਹੈ ਤੇ 90 ਸਾਲ ਚ ਪਰਸਰਾਮ نگر ਤੋਂ ਇਹ ਸਾਰੀ ਨੌਜਵਾਨਾਂ ਦੀ ਟੀਮ ਅੱਜ ਪਾਰਟੀ ਦੇ ਨਾਲ ਜੁੜੀ ਹੈ ਮੈਂ ਇਹਨਾਂ ਨੂੰ ਨਿਗਾਹ ਸਵਾਗਤ ਕਰਕੇ ਜੀ ਆਇਆਂ ਨੂੰ ਆਖਦੀਆਂ ਤੇ ਪੂਰਾ ভরਸਾ ਹੈ ਕਿ ਜਿਸ ਪਾਸੇ ਨੌਜਵਾਨ ਹੁੰਦੇ ਨੇ ਉਹੀ ਆਉਣ ਵਾਲਾ ਭਵਿਕ ਉਹਨਾਂ ਦੇ ਪੱਖ 'ਚ ਹੁੰਦਾ ਹੈ ਤੇ ਜਦ ਇਹ ਮੁੰਡੇ ਖੜ ਗਏ ਨੇ ਤੇ ਜ਼ਰੂਰ ਬਠਿੰਡੇ 'ਚ ਬਹੁਤ ਵੱਡੀ ਕਾਮਯਾਬੀ ਮਿਲੂਗੀ ਕਮੇਟੀ ਦੀ ਚੋਣਾਂ ਵਿੱਚ ਵੀ ਤੇ 2027 ਵਿੱਚ ਤੇ ਇਹਨਾਂ ਤੋਂ ਬਹੁਤ ਉਮੀਦ ਤੇ ਆਸ ਲੈਣ ਵਾਲੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਇਸੋਕਿਆ ਨਾਂ ਦੀ ਤਾਂ ਕੋਈ ਚੀਜ਼ ਹੈ ਨਹੀਂ ਪੰਜਾਬ 'ਚ ਤੇ ਜਿਹੜਾ ਇਹਨਾਂ 4-5 ਸਾਲਾਂ 'ਚ ਇਹ ਸਾ ਆਦਮੀ ਨੇ ਜਿਹੜਾ ਇਹੋ ਜਿਹਾ ਮਾਹੌਲ ਇਹਨਾਂ ਨੇ ਬਣਾਤਾ ਹੈ ਪੰਜਾਬ 'ਚ ਜਿੱਥੇ ਲਗਾਤਾਰ ਰੋਜ਼ ਆਮ ਲੋਕਾਂ ਦਾ ਕਤਲ ਹੋ ਰਿਹਾ ਸੀਗਾ ਅੱਜ ਸੇਕ ਇਹ ਸਰਕਾਰ ਦੇ ਆਪ ਦੇ ਘਰ ਤਾਂ ਹੀ ਪਹੁੰਚ ਗਈ ਹੈ ਜੇ ਕੱਲ ਇਹਨਾਂ ਦੇ ਐਮ.ਐਲ.ਏ ਦਾ ਇੱਕ ਭਤੀਜਾ ਉਹ ਸ਼ਰਿਆਮ ਤੇ ਇੱਕ ਸਰਪੰਚ ਦਾ ਕਤਲ ਹੋਇਆ ਉਸ ਤੋਂ ਇੱਕ ਦਿਨ ਪਹਿਲੇ ਆਮ ਆਦਮੀ ਦਾ ਸਰਪੰਚ ਦਾ ਕਤਲ ਹੋਇਆ ਇੱਕ ਵਿਆਹ ਦੇ ਵਿੱਚ ਉਸ ਤੋਂ ਪਹਿਲੇ ਇੱਕ ਦਿਨ ਪਹਿਲੇ ਮੋਗੇ 'ਚ ਇੱਕ ਨੌਜਵਾਨ ਦਾ ਕਤਲ ਉਹਦੇ ਹੀ ਇੱਕ ਦਿਨ ਪਹਿਲੇ ਸ਼ੁੱਕਰਵਾਰ 'ਚ ਇੱਕ ਨੌਜਵਾਨ ਬੀਬੀ ਦਾ ਕਤਲ ਹੋਇਆ ਕਪੂਰਥਲੇ 'ਚ ਸੋ ਰੋਜ਼ ਹੁਣ ਇਹੋ ਜੇ ਲੋਕਾਂ ਦਾ ਕਤਲ ਹੋ ਰਿਹਾ ਕਿ ਨਾ ਸਰਕਾਰ ਦੇ ਨੁਮਾਇੰਦੇ ਸੁਰੱਖਿਤਰ ਨੇ ਨਾ ਐਮਐਲਏ ਦੇ ਰਿਸ਼ਤੇਦਾਰ ਜਾਂ ਮੰਤਰੀਆਂ ਦੇ ਰਿਸ਼ਤੇਦਾਰ ਹੈ ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਫਿਰ ਪੰਜਾਬ ਦੇ ਆਮ ਲੋਕਾਂ ਦਾ ਕੀ ਹਾਲ ਹੈ ਜੇ ਇਹ VIP ਸਿਕਿਉਰਿਟੀ ਵਾਲਿਆਂ ਤੇ ਰਿਸ਼ਤੇਦਾਰਾਂ ਦਾ ਪਰਿਵਾਰਾਂ ਦਾ ਆ ਹਾਲ ਹੋ ਰਿਹਾ ਤਾਂ ਆਮ ਬੰਦਿਆਂ ਦਾ ਹਾਲ ਆਪਾਂ ਅੰਦਾਜ਼ਾ ਲਾ ਸਕਦੇ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਜਿਹਦੇ ਥੱਲੇ ਹੋਮ ਮਹਿਕਮਾ ਆਂਦਾ ਹੈਗਾ ਇਹ ਪੂਰੀ ਤਰ੍ਹਾਂ ਫੇਲ ਹੋ ਗਿਆ ਅੱਜ ਕਿਤੇ ਵੀ 4 ਸਾਲਾਂ 'ਚ ਕਿਸੇ ਨੂੰ ਸੁਣਨ ਨੂੰ ਮਿਲਿਆ ਕਿ ਵੀ ਇੱਕ ਗੈਂਗਸਟਰ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਹੈਗਾ ਜਾਂ ਇਸ ਐਨਕਾਊਂਟਰ 'ਚ ਆ ਗੈਂਗਸਟਰ ਮਰ ਗਿਆ ਹੈ ਜਾਂ ਫਲਾ ਬੰਦਿਆਂ ਨੇ ਇਸ ਆਮ ਇੱਕ ਦੁਕਾਨਦਾਰ ਨੂੰ ਮਾਰਿਆ ਸੀ ਜਾਂ ਇਸ ਵਪਾਰੀ ਨੂੰ ਮਾਰਿਆ ਸੀ ਇਹ ਐਸ ਪਰਵਾਰ ਦੀ ਬੀਬੀ ਦੇ ਕਿਸੇ ਨੂੰ ਮਾਰਿਆ ਸੀ ਆ ਬੰਦੇ ਫੜੇ ਗਏ ਨੇ ਇਹ ਤਾਂ ਚਰਚਾ ਛੇ ਹੁੰਦਾ ਹੀ ਨਹੀਂ ਕਿ ਫੜਿਆ ਕੌਣ ਜਾ ਰਿਹਾ ਹੈ ਸਿਰਫ ਆਹੀ ਪਤਾ ਲੱਗ ਰਿਹਾ ਕਿ ਮਾਰੇ ਕੌਣ ਜਾ ਰਹੇ ਨੇ ਮਾਰਨ ਵਾਲਿਆਂ ਨੂੰ ਫੜਨ ਵਾਸਤੇ ਸਰਕਾਰ ਪੂਰੀ ਤਰ੍ਹਾਂ ناکਾਮ ਤੇ ਫੇਲ ਹੋ ਗਈ ਹੈ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੀ ਹਾਂ ਮੁੱਖ ਮੰਤਰੀ ਤੁਹਾਡਾ ਫੇਲ ਹੈ ਹੋਮ ਮਿਨਿਸਟਰ ਤੁਹਾਡਾ ਫੇਲ ਹੈ ਤੁਸੀਂ ਹਰ ਕੱਚੇ ਆ ਕੇ ਪੰਜਾਬ ਦੇ ਲੋਕਾਂ ਨੂੰ ਬਚਾ ਲਓ ਇਹ ਭਾਈ ਸਰਕਾਰ ਕਹਿੰਦੀ 2500 ਪੈਨਸ਼ਨ ਮਿਲੂਗੀ ਬੀਬੀਆਂ ਵਿਚਾਰਿਆ ਹਜ਼ਾਰ ਹਜ਼ਾਰ ਨੂੰ ਤਿੰਨ ਮਹੀਨੇ ਉਹ ਉਡੀਕ ਰਹੀਆਂ ਕਿਸੇ ਨੇ ਦਵਾਈ ਲੈਣੀ ਹੁੰਦੀ ਉਹ ਬਹੁਤ ਅੱਖਾਂ ਨੂੰ ਕਿਵੇਂ ਦੇਖ ਦੋ ਸਰਕਾਰ ਦੀ ਸਰਕਾਰ ਹੋਈ ਇਹਨੂੰ ਸਰਕਾਰ ਕਹਿੰਦੀ ਖੁਸ਼ ਜਾਂ ਸਾਡਾ ਭਰਿਆ ਹੋਇਆ ਕਹਿੰਦੀ ਨਹੀਂ ਸਰਕਾਰ ਨੇ 5 ਲੱਖ ਕਰੋੜ ਦਾ ਕਰਜ਼ਾ ਜਿਹੜਾ ਪੰਜਾਬੀਆਂ ਦੇ ਉੱਤੇ ਛਾੜਤਾ ਹੈਗਾ ਤੇ ਹਰ ਮਹੀਨੇ ਹਜ਼ਾਰਾਂ ਕਰੋੜ ਦਾ ਕਰਜ਼ਾ ਲੈਂਦੇ ਨੇ ਲੇਕਿਨ ਕਿੰਨੀ ਅਫਸੋਸ ਦੀ ਗੱਲ ਕਿ ਗਰੀਬ ਬਜ਼ੁਰਗ ਜਿਨ੍ਹਾਂ ਵਾਸਤੇ ਬਾਦਲ ਸਾਹਿਬ ਨੇ ਪੈਨਸ਼ਨ ਸਕੀਮ ਤਾਂ ਲਾਗੂ ਕੀਤੀ ਸੀ ਕਿ ਕੋਈ ਬਜ਼ੁਰਗ ਨੂੰ ਆਪ ਦੇ ਬੱਚਿਆਂ ਦੇ ਸਾਹਮਣੇ ਇਸ ਤਰ੍ਹਾਂ ਹੱਥ ਫਿਲਾ ਕੇ ਆਪਣੀ ਵਾਹਿਆਂ ਤੱਕ ਜ਼ਰੂਰਤਾ ਵਾਸਤੇ ਹੱਥ ਨਾ ਫਲਾਣਾ ਪਏ ਇਸ ਸਰਕੇ ਪੈਨਸ਼ਨ ਪੀਕ ਸਕੀਮ ਸਭ ਤੋਂ ਪਹਿਲੇ ਜਿੱਥੇ ਦੇਸ਼ ਦੇ ਬਾਲ ਸਾਹਿਬ ਨੇ ਲਾਗੂ ਕੀਤੀ ਤੇ ਅਫਸੋਸ ਕਿ ਝੂਠ ਮਾਰ ਕੇ ਜਿਹੜੇ ਕਹਿੰਦੇ ਸੀ 2500 ਪੈਨਸ਼ਨ ਕਰਨਗੇ ਉਹ ਵੀ ਹੁਣ ਤਿੰਨ ਤਿੰਨ ਚਾਰ ਚਾਰ ਮਹੀਨੇ ਕਿਸੇ ਬਜ਼ੁਰਗ ਨੂੰ ਪੈਨਸ਼ਨ ਮਿਲੀ ਨਹੀਂ ਹੈ ਏਸੀ ਤਰ੍ਹਾਂ ਨਰੇਗਾ ਵੀ ਸਕੀਮ ਜਿਹੜੇ অতি ਗਰੀਬ ਹੁੰਦੇ ਨੇ ਬਜ਼ੁਰਗ ਹੁੰਦੇ ਨੇ ਜਿਨ੍ਹਾਂ ਦਾ ਕਮਾਈ ਦਾ ਕੋਈ ਸਾਧਨ ਨਹੀਂ ਹੈ ਉਹ ਨਰੇਗਾ ਚ ਕੰਮ ਕਰਕੇ ਆਪ ਦੀ ਮਾੜੀ ਮੋਟੀ ਦਿਹਾੜੀ ਕਰਕੇ ਆਪ ਦਾ ਜ਼ਰੂਰਤਾ ਪੂਰੇ ਕਰਦੇ ਕਿਉਂਕਿ ਗਰੀਬ ਪਰਿਵਾਰ ਹੁੰਦਾ ਕਿ ਉਹਨੇ ਬੱਚੇ ਵੀ ਗਰੀਬ ਹੈ ਕਿੱਥੋਂ ਮੰਗਣ ਤੇ ਦੇਖੋ ਜਦ 10% ਦੇ ਪੈਸੇ ਸੂਬੇ ਦੀ ਸਰਕਾਰਾਂ ਨੂੰ ਪਾਣੀ ਪੈਂਦੇ ਸੀ ਤਾਂ ਵੀ ਇਹ 100 ਦਿਨ ਪੂਰੇ ਨਹੀਂ ਕਰ ਸਕੇ ਸੀ ਕੱਲਾ 15 ਦਿਨ ਐਵਰੇਜ ਗਰੀਬ ਨੂੰ ਰੋਜ਼ਗਾਰ ਮਿਲਦਾ ਸੀ ਤੇ 6 ਮਹੀਨੇ ਤੋਂ ਨਰੇਗਾ ਦਾ ਕੰਮ ਠੱਪ ਹੈ ਤੇ ਹੁਣ ਕੇਂਦਰ ਸਰਕਾਰ ਨੇ ਜੇ ਲੱਤ ਮਾਰੀ ਹੈ ਕਿ 10% ਨੂੰ ਹੁਣ ਬੋਝ 40% ਦਾ ਸੂਬਿਆਂ ਦੇ ਉੱਤੇ ਪਾਤਾ ਤੇ ਇਹ ਨਿਕੰਮੀ ਆਮ ਆਦਮੀ ਸਰਕਾਰ ਤੋਂ 10% ਦੇਣ ਜੋਗੇ ਨਹੀਂ ਸੀ ਇਹਨਾਂ ਨੇ 40 ਕਿੱਥੇ ਦੇ ਦੇਣਾ ਹੈ ਤੇ ਗਰੀਬ ਦਾ ਨਰੇਗਾ ਦਾ ਸਾਧਨ ਵੀ ਪੂਰੀ ਤਰ੍ਹਾਂ ਇਸ ਸਾਲ ਤੋਂ ਬੰਦ ਹੋ ਗਿਆ ਇਹਨਾਂ ਦੀ ਨੌ ਲਕੀਅਤ ਕਰਕੇ ਕਿਉਂਕਿ ਖਜ਼ਾਨਾ ਤਾਂ ਕਹਿੰਦੇ ਸੀ ਅਸੀਂ ਭਰਾਂਗੇ ਲੇਕਿਨ ਪਰ ਆਪਦੇ ਜੇਬਰੇ ਨੇ ਆਪਦੇ ਢਿਡਰੇ ਨੇ ਤੇ ਕੇਜਰੀਵਾਲ ਦੀ ਚਮਕਾਨ ਵਾਸਤੇ ਸੋ ਨਰੇਗਾ ਵੀ ਬੰਦ ਪੈਨਸ਼ਨਾਂ ਵੀ ਬੰਦ ਤੇ ਹਜ਼ਾਰ ਰੁਪਏ ਵੀ ਵਿਭਿਆਦਾ ਤਾਂ ਇਹਨਾਂ ਦਾ ਆ ਚੱਲ ਰਿਹਾ ਦਿੱਤੀਆਂ ਦੇ ਸਾਢੇ 4 ਸਾਲ ਤਾਂ ਨਿਕਲ ਗਏ ਉਹਨਾਂ ਦਾ ਆ ਕਿ ਸ਼ਹਿਰਾਂ ਦੀ ਜ਼ਮੀਨ ਵੇਚ ਲਈਏ ਪਿੰਡਾਂ ਦੀ ਜ਼ਮੀਨ ਵੇਚ ਲਈਏ ਉਹ ਜ਼ਮੀਨ ਵੇਚ-ਬੂਸ ਕੇ ਮੋਟਾ ਪੈਸਾ ਆਪ ਕਮਾ ਲਈਏ ਮਾੜੀ ਮੋਟੀ ਬੀਬੀਆਂ ਨੂੰ ਦੇ ਦਈਏ ਦਾੰਗ ਟਪਾਏ ਕਿ ਹਾਂ ਹਾਂ ਲਾਲਾ ਲਾਲਾ ਹੋ ਜੋਗੀ ਦੇਰਤੀ ਦੇਤੀ ਮੈਂ ਤਾਂ ਬੀਬੀਆਂ ਨੂੰ ਕਹਿੰਦੀ ਹਾਂ ਸचेत ਹੋ ਜਾਓ ਵਾਟ ਇਹ ਸਾਰਿਆਂ ਦਾ ਇਹ 50 ਮਹੀਨੇ ਦਾ 50 50000 ਤੁਹਾਡਾ ਬਕਾਇਆ ਹੈ ਤੁਹਾਨੂੰ 10 20000 ਦੇ ਕੇ ਜੇ ਤੁਹਾਨੂੰ ਲੁਭਾਉਣ ਦੀ ਕੋਸ਼ਿਸ਼ ਕਰੇ ਇਹਨਾਂ ਦੇ ਜਾਲ ਚ ਨਾ ਫਸ ਜਾਣਾ ਕਿਉਂਕਿ ਤੁਹਾਡੇ ਬੱਚਿਆਂ ਦਾ ਭਵਿੱਖ ਵੇਚ ਕੇ ਇਹ ਤੁਹਾਨੂੰ ਇੱਕ ਵਾਰ ਫਿਰ ਲਾਲਚ ਦੇ ਰਹੇ ਨੇ ਇਹੋ ਜੀ ਪਾਰਟੀਆਂ ਤੋਂ ਸचेत ਹੋ ਜਾਣਾ ਇਹਨਾਂ ਦੇ ਝੂਠ ਤੇ ਝਾਸੇ ਚ ਫਸ ਕੇ ਫਿਰ ਘਰ ਘਰ ਨੌਕਰੀ ਦਾ ਵਾਅਦਾ ਕਾਂਗਰਸੀ ਕਰ ਗਏ ਤੇ ਇੱਕ ਨੌਕਰੀ ਨਹੀਂ ਦਿੱਤੀ ਫਿਰ ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਐ ਸਾ ਆਦਮੀ ਨੇ ਪਰਵਾਹ ਨਹੀਂ ਤੇ ਸਾਢੇ 4 ਸਾਲ ਨਿਕਲ ਗਏ ਕੱਖ ਕਿਸੇ ਨੂੰ ਦਿੱਤਾ ਨਹੀਂ ਇਹਨਾਂ ਦੇ ਚਾਸਿਆਂ ਤੋਂ ਸੁਚੇਤ ਹੋਈਏ ਤੇ ਉਹੋ ਜੀ ਪਾਰਟੀ ਨੂੰ ਲੈ ਕੇ ਆਏ ਜਿਨੇ ਕਦੇ ਝੂਠ ਨਹੀਂ ਬੋਲਿਆ ਕਦੇ ਲਾਰੇ ਨਹੀਂ ਲਾਏ ਜੋ ਕਿਹਾ ਆਟਾ ਦਾਲ ਕਿਹਾ ਤੇ ਪਹਿਲੀ ਕੈਬਨਿਟ ਚ ਪਾਸ ਕਰਕੇ ਜਿੰਨੇ ਚਿਰ ਸ਼ਰੋਨੀ ਅਕਾਲੀ ਦਲ ਦੀ ਸਰਕਾਰ ਸੀ ਹਰ ਗਰੀਬ ਪਰਿਵਾਰ ਨੂੰ ਲੱਖਾਂ ਦੀ ਗਿਣਤੀ ਚ ਆਟਾ ਦਾਲ ਹਰ ਮਹੀਨੇ ਰਾਸ਼ਨ ਪਹੁੰਚਦਾ ਸੀਗਾ ਪੈਨਸ਼ਨ ਪਹੁੰਚਦੀ ਸੀ ਵਜੀਫੇ ਬੱਚਾ ਦੇ ਪਹੁੰਚਦੇ ਸੀਗੇ ਸ਼ਗਨ ਦੇ ਚੈੱਕ ਪਹੁੰਚਦੇ ਸੀ ਉਹ ਸਾਰੀ ਚੀਜ਼ਾਂ ਹੁਣ ਕਿੱਥੇ ਹੈ ਗਿਆ ਕਿਉਂ ਮਿਲਦੀਆਂ ਨਹੀਂ